ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੌੜੀ ਛੰਤ ਮਹੱਲਾ।
ਗੌੜੀ, ਗੌੜੀ ਛੰਤ ਐ ਨਖੇਰ ਕੇ ਪੜਨਾ, ਗੌੜੀ ਛੰਤ ਨਹੀਂ ਕਹਿ ਦੇਣਾ, ਗੌੜੀ।
ਗੌੜੀ ਛੰਤ ਮਹੱਲਾ ਪਹਿਲਾ। ਸੁਣ ਨਾਹ ਪ੍ਰਭੂ ਜੀਉ।
ਸੁਣ ਨਾਹ ਪ੍ਰਭੂ ਜੀ।
ਸੁਣ ਨਾਹ ਪ੍ਰਭੂ ਜੀਉ, ਇਕ ਲੜੀ ਬਨ ਮਾਹੇ।
ਇਹ ਪਾਠ ਧਿਆਨ ਨਾਲ ਇਸੇ ਤਰ੍ਹਾਂ ਹੀ ਉਚਾਰਨ ਕਰਨਾ, ਆਮ ਏਕ ਲੜੀ ਕਹਿ ਜਾਂਦੇ, ਇਕਲ ਤੋਂ ਡੈਸ਼ ਦੇਣੀ ਹੈ, ਇੱਕ ਲੜੀ ਪਾਠ ਇਕੱਠਾ ਹੀ ਕਰਨਾ।
ਕਿਉ ਧੀਰੈ ਗੀ ਨਾਹ ਬਿਨਾ, ਪ੍ਰਭ ਵੇ ਪਰਵਾਹੇ। ਨਾਹ ਬਿਨਾ ਤੇ ਵਿਸਰਾਮ ਲਾ।
ਹਾਂਜੀ, ਕਿਉ ਧੀਰੈ ਗੀ ਨਾਹ ਬਿਨਾ, ਇੱਥੇ ਵਿਸਰਾਮ, ਪ੍ਰਭ ਵੇ ਪਰਵਾਹੇ।
ਧਨ ਨਾਹ ਬਾਝਹੁ ਰਹਿ ਨ ਸਾਕੈ।
ਧਨ ਨਾਹ ਬਾਜਹੁ ਰਹਿ ਨਾ ਸਕੈ।
ਧਨ ਨਾਹ ਬਾਝਹੁ ਰਹਿ ਨ ਸਾਕੈ।
ਨਾਹ ਦਾ ਅਰਥ ਨਾ ਪਤੀ ਹੈ, ਧਨ ਦਾ ਅਰਥ ਹੈ ਇਸਤਰੀ।
ਬਿਖਮ ਰੈਣ ਘਨੇਰੀਆ, ਨਹਿ ਨੀਂਦ ਆਵੈ ਪ੍ਰੇਮ ਭਾਵੈ, ਸੁਣ ਬੇਨੰਤੀ ਮੇਰੀਆ। ਬਾਝਹੁ ਪਿਆਰੇ ਕੋਇ ਨ ਸਾਰੇ, ਇਕ ਲੜੀ ਕੁਰ ਲਾਏ।
ਹਾਂ, ਥੋੜਾ ਕੇਸ ਕਸ ਕੇ ਹੀ ਬੋਲਣਾ, ਇਕਲੜੀ ਕੁਰਲਾਏ।
ਨਾਨਕ ਸਾ ਧਨ ਮਿਲੈ ਮਿਲਾਈ, ਬਿਨ ਪ੍ਰੀਤਮ ਦੁਖ ਪਾਏ।
ਨਾਨਕ ਸਾ ਧਨ ਮਿਲੈ ਮਿਲਾਈ, ਸਾ ਧਨ ਵੱਖਰਾ ਪਾਠ ਹੈ। ਬਿਨ ਪ੍ਰੀਤਮ ਦੁਖ ਪਾਏ, ਬਿਨ ਪ੍ਰੀਤਮ ਤੇ ਠਮਕ ਲਾ ਦੋ, ਪ੍ਰੀਤਮ ਦੁਖ ਨਹੀਂ ਕਹਿਣਾ, ਬਿਨ ਪ੍ਰੀਤਮ ਦੁਖ ਪਾਏ।
ਨਾਨਕ ਸਾ ਧਨ ਮਿਲੈ ਮਿਲਾਈ, ਬਿਨ ਪ੍ਰੀਤਮ ਦੁਖ ਪਾਏ। ਫਿਰ ਛੋਡਿਆੜੀ ਜੀਉ ਕਵਣ ਮਿਲਾਵੈ, ਰਸ ਪ੍ਰੇਮ ਮਿਲੀ ਜੀਉ ਸ਼ਬਦ ਸੁਹਾਵੈ। ਸਬਦੇ ਸੁਹਾਵੈ ਤਾ ਪਤ ਪਾਵੈ, ਦੀਪਕ ਦੇਹ ਉਜਿਆਰੈ।
ਦੀਪਕ ਦੇਹ ਉਜਾਰੈ।
ਦੀਪਕ ਦੇਹ ਉਜਾਰੈ। ਸੁਣ ਸਖੀ ਸਹੇਲੀ ਸਾਚ ਸੁਹੇਲੀ।
ਸੁਣ ਸਖੀ ਸਹੇਲੀ ਸਾਚ ਸੁਹੇਲੀ, ਇੱਥੇ ਵਿਸਰਾਮ।
ਸੁਣ ਸਖੀ ਸਹੇਲੀ ਸਾਚ ਸੁਹੇਲੀ, ਸਾਚੇ ਕੇ ਗੁਣ ਸਾਰੈ।
ਦੇਖ ਲਓ, ਸਹੇਲੀ ਦਾ ਅਰਥ ਹੋਰ ਹੈ, ਸੁਹੇਲੀ ਦਾ ਅਰਥ ਹੋਰ ਹੈ, ਔਂਕੜ ਨਾਲ ਹੀ ਅਰਥ ਬਦਲ ਜਾਂਦਾ।
ਸਤਿਗੁਰ ਮੇਲੀ ਤਾ ਪਿਰ ਰਾਵੀ, ਬਿਗਸੀ ਅੰਮ੍ਰਿਤ ਬਾਣੀ। ਨਾਨਕ ਸਾ ਧਨ ਤਾ ਪਿਰ ਰਾਵੇ।
ਇਹ ਰਾਵੈ ਪਾਠ ਪ੍ਰਾਤਨ ਸਰੂਪਾਂ ਚ ਮੁੱਖ ਹੈ। ਦਮਦਮਾ ਸਾਹਿਬ ਦਾ ਪਾਠ ਰਾਵੈ ਹੈ ਦਲਾਵਾਂ ਦੇ ਨਾਲ, ਤੇ ਰਾਵੇ ਦੂਜਾ ਪਾਠ ਹੈ। ਨਾਨਕ ਸਾ ਧਨ ਤਾ ਪਿਰ ਰਾਵੈ, ਜਾ ਤਿਸ ਕੈ ਮਨ ਭਾਣੀ।
ਨਾਨਕ ਸਾ ਧਨ ਤਾ ਪਿਰ ਰਾਵੈ ਜਾ ਤਿਸ ਕੈ ਮਨ ਭਾਣੀ। ਮਾਇਆ ਮੋਹਣੀ ਨੀ ਘਰੀਆ ਜੀਉ।
ਇਹ ਵੀ ਨਿੱਗਰੀਆ ਨਹੀਂ ਕਹਿਣਾ, ਜਿਸ ਤਰ੍ਹਾਂ ਉਚਾਰਨ ਕੀਤਾ ਗਿਆ ਇਸੇ ਤਰ੍ਹਾਂ ਬੋਲਣਾ। ਪਾਠ ਇਕੱਠਾ ਹੀ ਹੈ, ਡੈਸ਼ ਦੇਣੀ ਹੈ। ਨੀ ਘਰੀਆ, ਨੀ ਦੇ ਵਿੱਚ ਤੇ ਘੱਗੇ ਦੇ ਵਿੱਚ ਡੈਸ਼ ਦੇ ਕੇ ਬੋਲਣਾ। ਮਾਇਆ ਮੋਹਣੀ ਨੀ ਘਰੀਆ ਜੀਉ।
ਮਾਇਆ ਮੋਹਣੀ ਨੀ ਘਰੀਆ ਜੀਉ। ਕੂੜ ਮੁੱਠੀ ਕੂੜਿਆਰੇ ਕਿਉ ਖੂਲੈ ਗਲ ਜੇਵੜੀਆ।
ਹਾਂ ਜੀਉ ਕਿਉ ਖੁੱਲੈ, ਖੁੱਲੈ ਜਿਹੜਾ ਨਾ ਇਹ ਥੋੜਾ ਜਿਹਾ ਭਾਰਾ ਹੀ ਬੋਲਣਾ। ਕਿਉ ਖੁੱਲੈ ਗਲ ਜੇਵੜੀਆ ਜੀਉ।
ਕਿਉ ਖੂਲੈ ਗਲ ਜੇਵੜੀਆ ਜੀਉ।
ਗਲ ਵੀ ਪੋਲਾ ਹੀ ਬੋਲਣਾ, ਗਲੇ ਦਾ ਵਾਚਕ।
ਬਿਨ ਗੁਰ ਆਤ ਪਿਆਰੇ ਹਰ ਪ੍ਰੀਤ ਪਿਆਰੇ ਸ਼ਬਦ ਵਿਚਾਰੇ ਤਿਸ ਹੀ ਕਾ ਸੋ ਹੋਵੈ।
ਤਿਸ ਹੀ ਕਾ ਇੱਥੇ ਠਮਕ ਸੋ ਹੋਵੈ, ਕਾਸੋ ਨਹੀਂ ਕਹਿ ਦੇਣਾ ਪਾਠ।
ਪੁੰਨ ਦਾਨ ਅਨੇਕ ਨਾਵਨ ਕਿਉ ਅੰਤਰ ਮਲ ਧੋਵੈ। ਨਾਮ ਬਿਨਾ ਗਤ ਕੋਇ ਨ ਪਾਵੈ ਹਠ ਨਿਗ੍ਰਹਿ ਬੇਬਾਣੈ।
ਹਾਂਜੀ, ਹਠ ਪੋਲਾ ਬੋਲਣਾ, ਨਿਗ੍ਰਹਿ ਇਹ ਪਦ ਜਿਹੜਾ ਨਾ ਇਹ ਕੱਸ ਕੇ ਬੋਲਣਾ। ਨਿਗ੍ਰਹਿ ਯਾਨੀ ਇੰਦਰੀਆਂ ਨੂੰ ਰੋਕਣਾ, ਇੰਦਰੀਆਂ ਨੂੰ ਰੋਕ ਕੇ ਸੰਜਮ ਦੇ ਵਿੱਚ ਰੱਖਣਾ।
ਨਾਮ ਬਿਨਾ ਗਤ ਕੋਇ ਨ ਪਾਵੈ ਹਠ ਨਿਗ੍ਰਹਿ ਬੇਬਾਣੈ। ਨਾਨਕ ਸੱਚ ਘਰ ਸ਼ਬਦ ਸਿਆਪੈ।
ਹਾਂ, ਸਿਆਪੈ ਬੋਲਣਾ, ਯਈਆਂ ਪੋਲਾ ਹੀ ਬੋਲਣਾ। ਕਈ ਨਾ ਸਿਆਪੈ ਬੋਲ ਜਾਂਦੇ, ਸੱਸੇ ਦੇ ਉੱਤੇ ਵੀ ਟਿੱਪੀ ਲਾ ਦਿੰਦੇ ਸਿੰਘ। ਸੱਸੇ ਦੀ ਸਿਹਾਰੀ ਜਿਹੜੀ ਆ ਉਹ ਸੇ ਨਿਆਪੈ, ਯਈਆਂ ਪੋਲਾ ਬੋਲ ਕੇ ਨਿਆਪੈ, ਯਾਨੀ ਧਿਆਨ ਨਾਲ ਬੋਲਣਾ, ਸਿਆਪੈ ਬੋਲਣਾ।
ਨਾਨਕ ਸੱਚ ਘਰ, ਨਾਨਕ ਸੱਚ ਘਰ ਸ਼ਬਦ ਸਿਆਪੈ ਦੁਬਦਾ ਮਹਿਲ ਕੇ ਜਾਣੈ।
ਇਹ ਦੁਬਿਧਾ ਤੇ ਯਮਕ ਜ਼ਰੂਰ ਲਾਉਣੀ ਹੈ। ਦੁਬਿਧਾ ਮਹਿਲ ਕੇ ਜਾਣਾ, ਦੁਬਿਧਾ ਦੇ ਵਿੱਚ ਯਾਨੀ ਦੁਚਿੱਤੀ ਦੇ ਵਿੱਚ ਹਰੀ ਦਾ ਮਹਿਲ ਕਿਵੇਂ ਜਾਣ ਸਕਦਾ ਹੈ?
ਤੇਰਾ ਨਾਮ ਸੱਚਾ ਜੀਉ ਸ਼ਬਦ ਸੱਚਾ ਵਿਚਾਰੋ। ਤੇਰਾ ਮਹਿਲ ਸੱਚਾ ਜੀਉ ਨਾਮ ਸੱਚਾ ਵਾਪਾਰੋ। ਨਾਮ ਕਾ ਵਾਪਾਰ ਮੀਠਾ ਭਗਤ ਲਾਹ ਆਨ ਦਿਨੋ। ਤਿਸ ਬਾਝ ਵਖਰ ਕੋਇ ਨ ਸੂਝੈ।
ਤਿਸ ਬਾਝ ਇੱਥੇ ਠਮਕ ਲੱਗੇਗੀ, ਵਖਰ ਕੋਇ ਨਾ ਸੂਝੈ।
ਤਿਸ ਬਾਝ ਵਖਰ ਕੋਇ ਨ ਸੂਝੈ ਨਾਮ ਲੇਵਹੁ ਖਿਨ ਖਿਨੋ।
ਪਰਖ ਲੇਖਾ ਨਦਰ ਸਾਚੀ ਕਰਮ ਪੂਰੈ ਪਾਇਆ। ਨਾਨਕ ਨਾਮ ਮਹਾਰਸ ਮੀਠਾ ਗੁਰ ਪੂਰੈ ਸੱਚ ਪਾਇਆ।
ਗੁਰ ਪੂਰੈ ਸੱਚ ਪਾਇਆ।
ਰਾਗ ਗੌੜੀ ਪੂਰਬੀ ਛੰਤ ਮਹੱਲਾ ਤੀਜਾ।
ਇਸ ਤਰ੍ਹਾਂ ਹੀ ਉਚਾਰਨ ਕਰਨਾ ਹੈ। ਰਾਗ ਗੌੜੀ ਪੂਰਬੀ ਛੰਤ ਮਹੱਲਾ ਤੀਜਾ। ਛੰਤ ਮਹੱਲਾ ਵੀ ਨਹੀਂ ਕਹਿਣਾ, ਪੂਰਬੀ ਛੰਤ ਵੀ ਨਹੀਂ ਕਹਿਣਾ, ਨਖੇਰ ਕੇ ਸਾਡੇ ਪਰ ਉਚਾਰਨ ਕਰਨੇ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦਿ। ਸਾ ਧਨ ਬਿਨਉ ਕਰੇ ਜੀਉ।
ਸਾ ਧਨ ਵੱਖਰਾ ਪਾਠ ਹੈ, ਇੱਥੇ ਯਮਕ ਲਾ ਦੇਣੀ ਹੈ। ਸਾ ਧਨ ਬਿਨਾ ਕਰੇ ਜੀਉ।
ਹਰ ਕੇ ਗੁਣ ਸਾਰੇ ਖਿਨ ਪਲ ਰਹਿ ਨ ਸਕੈ ਜੀਉ। ਬਿਨ ਹਰ ਪਿਆਰੇ, ਬਿਨ ਹਰ ਪਿਆਰੇ ਰਹਿ ਨ ਸਕੈ, ਗੁਰ ਬਿਨ ਮਹਿਲ ਨ ਪਾਈਐ।
ਗੁਰ ਬਿਨ ਮਹਿਲ ਨਾ ਪਾਈਐ।
ਜੋ ਗੁਰ ਕਹੈ ਸੋਈ ਪਰ ਕੀਜੈ, ਤਿਸਨਾ ਅਗਨ ਬੁਝਾਈਐ।
ਇਹ ਤਿਸਨਾ ਪਾਠ ਧਿਆਨ ਨਾਲ ਉਚਾਰਨ ਕਰਨਾ, ਜ਼ਿਆਦਾ ਤ੍ਰਿਸ਼ਨਾ ਵੀ ਆਉਂਦਾ, ਰਾਰਾ ਹੇਠਾਂ ਹੁੰਦਾ, ਇੱਥੇ ਧਿਆਨ ਨਾਲ ਤਿਸਨਾ ਹੀ ਬੋਲਣਾ, ਤਿਸਨਾ ਅਗਨ ਬੁਝਾਈਐ ਪੋਲਾ ਹੀ ਉਚਾਰਨ ਕਰਨਾ।
ਹਰ ਸਾਚਾ ਸੋਈ ਤਿਸ ਬਿਨ ਅਵਰ ਨ ਕੋਈ, ਬਿਨ ਸੇਵਿਐ ਸੁਖ ਨ ਪਾਏ। ਨਾਨਕ ਸਾ ਧਨ ਮਿਲੈ ਮਿਲਾਈ, ਜਿਸਨੋ ਆਪ ਮਿਲਾਏ। ਧਨ ਰੈਣ ਸੁਹੇਲੜੀਏ,
ਜੀਉ ਇੱਥੇ ਵਿਸਰਾਮ ਹੈ।
ਧਨ ਰੈਣ ਸੁਹੇਲੜੀਏ ਜੀਉ। ਹਰ ਸਿਉ ਚਿਤ ਲਾਏ, ਸਤਿਗੁਰ ਸੇਵੇ ਭਾਵ ਕਰੇ ਜੀਉ। ਵਿੱਚਹੁ ਆਪ ਗਵਾਏ, ਵਿੱਚਹੁ ਆਪ ਗਵਾਏ, ਹਰ ਗੁਣ ਗਾਏ। ਅਨ ਦਿਨ ਲਾਗਾ ਭਾਉ। ਸੁਣ ਸਖੀ ਸਹੇਲੀ ਜੀ ਕੀ ਮੇਲੀ, ਗੁਰ ਕੈ ਸ਼ਬਦ ਸਮਾਓ।
ਇਹ ਪੰਕਤੀਆਂ ਧਿਆਨ ਦੇ ਵਿੱਚ ਰੱਖੇ, ਜਦੋਂ ਕਿਸੇ ਨੂੰ ਸਮਝਾਉਣਾ ਹੈ ਨਾ, ਭਾਉ ਜਾਉ ਖਾਉ ਊੜਾ ਬੰਦ ਮੂੰਹ ਵਾਲਾ ਔਂਕੜ, ਸਾਚਾ ਸਾਹਿਬ ਭਾਖਿਆ ਭਾਉ ਅਪਾਰ, ਉੱਥੇ ਬੰਦ ਮੂੰਹ ਵਾਲਾ ਔਂਕੜ ਹੈ, ਉੱਥੇ ਇਹ ਪੰਕਤੀਆਂ ਦੇ ਦਰਸ਼ਨ ਕਰਾ ਦੇ ਵੀ ਇੱਥੇ ਭਾਉ ਸਮਾਓ ਊੜਾ ਖੁੱਲੇ ਮੂੰਹ ਵਾਲਾ ਬੋਲਣਾ।
ਹਰ ਗੁਣ ਸਾਰੀ ਤਾ ਕੰਤ ਪਿਆਰੀ, ਨਾਮੇ ਧਰੀ ਪਿਆਰੋ। ਨਾਨਕ ਕਾਮਣ ਨਾਹ ਪਿਆਰੀ, RAM ਨਾਮ ਗਲ ਹਾਰੋ। ਧਨ ਇਕਲੜੀ ਜੀਉ, ਬਿਨ ਨਾਹ ਪਿਆਰੇ, ਦੂਜਾ ਭਾਇ ਮੁਠੀ ਜੀਉ। ਬਿਨ ਗੁਰ ਸ਼ਬਦ ਕਰਾਰੇ, ਬਿਨ ਸ਼ਬਦ ਪਿਆਰੇ ਕੌਣ ਦੁੱਤਰ ਤਾਰੇ। ਮਾਇਆ ਮੋਹ ਖੁਆਈ, ਕੂੜ ਵਿਗੁੱਤੀ ਤਾ ਪਿਰ ਮੁੱਤੀ।
ਹਾਂ, ਕੂੜ ਵਿਗੁੱਤੀ ਇੱਥੇ ਕੱਸ ਕੇ ਉਚਾਰਨ ਕਰਨਾ, ਵਿਗੁੱਤੀ ਪਦ ਇੱਥੇ ਠਮਕ ਹੈ।
ਤਾ ਪਿਰ ਮੁੱਤੀ, ਮੁੱਤੀ ਵੀ ਕਸ ਕੇ।
ਸਾ ਧਨ ਮਹਿਲ ਨ ਪਾਈ। ਗੁਰ ਸਬਦੇ ਰਾਤੀ ਸਹਜੇ ਮਾਤੀ, ਅਨ ਦਿਨ ਰਹੈ ਸਮਾਏ। ਨਾਨਕ ਕਾਮਣ ਸਦਾ ਰੰਗ ਰਾਤੀ, ਹਰ ਜੀਉ ਆਪ ਮਿਲਾਏ। ਤਾ ਮਿਲੀਐ ਹਰ ਮੇਲੇ ਜੀਉ, ਹਰ ਬਿਨ ਕਵਣ ਮਿਲਾਏ।
ਹਰ ਬਿਨ ਕਵਣ ਮਿਲਾਏ।
ਬਿਨ ਗੁਰ ਪ੍ਰੀਤਮ ਆਪਣੇ ਜੀਉ।
ਆਪਣੇ ਐੜੇ ਕੰਨਾ, ਬਿਨ ਗੁਰ ਪ੍ਰੀਤਮ ਆਪਣੇ ਜੀਉ।
ਕੌਣ ਭਰਮ ਚੁਕਾਏ, ਗੁਰ ਭਰਮ ਚੁਕਾਏ ਇਉ ਮਿਲੀਐ।
ਹਾਂ,
ਗੁਰ ਭਰਮ ਚੁਕਾਏ ਇਉ ਮਿਲੀਐ ਮਾਏ।
ਗੁਰ ਭਰਮ ਨਹੀਂ ਕਹਿ ਦੇਣਾ, ਗੁਰ ਤੇ ਯਮਕ ਲਾਉਣੀ ਹੈ। ਗੁਰ ਭਰਮ ਚੁਕਾਏ ਇਉ ਮਿਲੀਐ ਮਾਏ।
ਤਾ ਸਾ ਧਨ ਸੁਖ ਪਾਏ। ਗੁਰ ਸੇਵਾ ਬਿਨ ਘੋਰ ਅੰਧਾਰ, ਬਿਨ ਗੁਰ ਮਗ ਨ ਪਾਏ।
ਮੱਗ ਕਸ ਕੇ ਨਹੀਂ ਬੋਲਣਾ, ਮਗ ਪੋਲਾ ਹੀ ਬੋਲਣਾ। ਮਗ ਦਾ ਅਰਥ ਹੁੰਦਾ ਰਸਤਾ।
ਕਾਮਣ ਰੰਗ ਰਾਤੀ ਸਹਜੇ ਮਾਤੀ, ਗੁਰ ਕੈ ਸ਼ਬਦ ਵਿਚਾਰੇ। ਨਾਨਕ ਕਾਮਣ ਹਰ ਵਰ ਪਾਇਆ, ਗੁਰ ਕੈ ਭਾਇ ਪਿਆਰੇ।
ਗੌੜੀ ਮਹੱਲਾ ਤੀਜਾ। ਪਿਰ ਬਿਨ ਖਰੀ ਨਿਮਾਣੀ ਜੀਉ, ਬਿਨ ਪਿਰ ਕਿਉ ਜੀਵਾ ਮੇਰੀ ਮਾਈ। ਪਿਰ ਬਿਨ ਨੀਂਦ ਨਾ ਆਵੈ ਜੀਉ, ਕਾਪੜ ਤਨ ਨ ਸੁਹਾਈ। ਕਾਪਰ ਤਨ ਸੁਹਾਵੈ ਜਾ ਪਿਰ ਭਾਵੈ। ਪਹਿਲਾਂ ਕਾਪੜ ਆਇਆ ਰਾੜੇ ਨਾਲ, ਇੱਥੇ ਕਾਪਰ ਰਾਰੇ ਨਾਲ ਹੈ। ਕਾਪਰ ਤਨ ਸੁਹਾਵੈ ਜਾ ਪਿਰ ਭਾਵੈ। ਗੁਰਮਤੀ ਚਿਤ ਲਾਈਐ ਸਦਾ ਸੁਹਾਗਣ ਜਾ ਸਤਿਗੁਰ ਸੇਵੇ। ਗੁਰ ਕੈ ਅੰਕ ਸਮਾਈਐ, ਗੁਰ ਸਬਦੈ ਮੇਲਾ ਤਾ ਪਿਰ ਰਾਵੀ। ਲਾਹਾ ਨਾਮ ਸੰਸਾਰੇ। ਨਾਨਕ ਕਾਮਣ ਨਾਹ ਪਿਆਰੀ, ਜਾ ਹਰ ਕੇ ਗੁਣ ਸਾਰੇ। ਸਾ ਧਨ ਰੰਗ ਮਾਣੇ ਜੀਉ, ਆਪਣੇ ਨਾਲ ਪਿਆਰੇ। ਅਹਨਿਸ ਰੰਗ ਰਾਤੀ ਜੀਉ, ਗੁਰ ਸ਼ਬਦ ਵਿਚਾਰੇ। ਗੁਰ ਸ਼ਬਦ ਵਿਚਾਰੇ ਹਉਮੈ ਮਾਰੇ, ਏਨ ਵੇਦ ਮਿਲਹੁ ਪਿਆਰੇ। ਸਾ ਧਨ ਸੁਹਾਗਣ ਸਦਾ ਰੰਗ ਰਾਤੀ, ਸਾਚੈ ਨਾਮ ਪਿਆਰੇ। ਆਪਣੇ ਗੁਰ ਮਿਲ ਰਹੀਐ ਅੰਮ੍ਰਿਤ ਗਹੀਐ, ਦੁਬਿਧਾ ਮਾਰ ਨਿਵਾਰੇ। ਨਾਨਕ ਕਾਮਣ ਹਰ ਵਰ ਪਾਇਆ, ਸਗਲੇ ਦੂਖ ਵਿਸਾਰੇ। ਕਾਮਣ ਪਿਰਹੁ ਭੁੱਲੀ ਜੀਉ, ਮਾਇਆ ਮੋਹ ਪਿਆਰੇ, ਝੂਠੀ ਝੂਠ ਲੱਗੀ ਜੀਉ। ਕੂੜ ਮੁੱਠੀ ਕੂੜਿਆਰੇ, ਕੂੜ ਨਿਵਾਰੇ ਗੁਰਮਤਿ ਸਾਰੇ। ਜੂਐ ਜਨਮ ਨ ਹਾਰੇ। ਗੁਰ ਸ਼ਬਦ ਸੇਵੇ ਸੱਚ ਸਮਾਵੈ, ਵਿੱਚ ਹਉਮੈ ਮਾਰੇ। ਹਰ ਕਾ ਨਾਮ ਹਿਰਦੈ ਵਸਾਏ, ਐਸਾ ਕਰੇ ਸੀਗਾਰੋ। ਨਾਨਕ ਕਾਮਣ ਸਹਿਜ ਸਮਾਣੀ, ਜਿਸ ਸਾਚਾ ਨਾਮ ਆਧਾਰੋ। ਜਿਸ ਤੇ ਯਮਕ ਲਾ ਦੇਣੀ ਹੈ, ਜਿਸ ਸਾਚਾ ਨਾਮ ਆਧਾਰੋ। ਮਿਲ ਮੇਰੇ ਪ੍ਰੀਤਮਾ ਜੀਉ, ਤੁਧ ਬਿਨ ਖਰੀ ਨਿਮਾਣੀ। ਮੈਂ ਨੈਣੀ ਨੀਂਦ ਨਾ ਆਵੈ ਜੀਉ, ਮੈਂ ਨੈਣੀ ਨੀਂਦ ਨਾ ਆਵੈ ਜੀਉ। ਭਾਵੈ ਅੰਨ ਨਾ ਪਾਣੀ, ਭਾਵੈ ਤੇ ਵੀ ਯਮਕ ਲਾ ਦੇਣੀ। ਪਾਣੀ ਅੰਨ ਨਾ ਭਾਵੈ ਮਰੀਐ ਹਾਵੈ, ਹਾਵੈ ਭਾਰਾ ਨਹੀਂ ਬੋਲਣਾ, ਪੋਲਾ ਹੀ ਉਚਾਰਨ ਕਰਨਾ। ਪਾਣੀ ਅੰਨ ਨਾ ਭਾਵੈ ਮਰੀਐ ਹਾਵੈ, ਬੇਨ ਪਿਰ ਕਿਉ ਸੁਖ ਪਾਈਐ। ਗੁਰ ਆਗੈ ਕਰੋ ਬਿਨੰਤੀ ਜੇ ਗੁਰ ਭਾਵੈ। ਗੁਰ ਆਗੈ ਇੱਥੇ ਠਮਕ, ਕਰੋ ਬਿਨੰਤੀ ਇੱਥੇ ਠਮਕ, ਜੇ ਗੁਰ ਭਾਵੈ ਇੱਥੇ ਵਿਸਰਾਮ। ਜਿਉ ਮਿਲੈ ਤਿਵੈ ਮਿਲਾਈਐ, ਜਿਉ ਮਿਲੈ ਇੱਥੇ ਵੀ ਠਮਕ ਹੈ, ਤਿਵੈ ਮਿਲਾਈਐ। ਆਪੇ ਮੇਲ ਲਏ ਸੁਖ ਦਾਤਾ, ਆਪ ਮਿਲਿਆ ਘਰ ਆਏ। ਨਾਨਕ ਕਾਮਣ ਸਦਾ ਸੁਹਾਗਣ, ਨਾ ਪਿਰ ਮਰੈ ਨਾ ਜਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।